ਆ ਰਹੀ ਹੈ ਤਾਂ ਦੱਸ ਦਈਏ ਕਿ ਭਾਰਤ ਅਤੇ ਪਾਕਿਸਤਾਨ ਵਿਚਕਾਰ ਜੋ ਅੱਜ ਮੈਚ ਹੋਣਾ ਸੀ, ਉਹ ਰੱਦ ਹੋ ਗਿਆ। ਦਰਅਸਲ W C L ਯਾਨੀ ਕਿ ਵਰਲਡ ਕ੍ਰਿਕਟ ਲੈਜੈਂਡ ਜਿਹੜੀ ਲੀਗ ਚੱਲ ਰਹੀ ਸੀਗੀ, ਤਾਂ ਉਸ ਦੇ ਵਿੱਚ ਜੋ ਭਾਰਤ ਦੇ ਪੁਰਾਣੇ ਦਿੱਗਜ ਖਿਡਾਰੀ ਨੇ ਤੇ ਦੂਸਰੇ ਪਾਸੇ ਪਾਕਿਸਤਾਨ ਦੇ ਖਿਡਾਰੀ ਸੀਗੇ, ਉਹਨਾਂ ਦਾ ਅੱਜ ਮੈਚ ਹੋਣਾ ਸੀਗਾ, ਪਰ ਅੱਜ ਇਹ ਮੈਚ ਰੱਦ ਹੋ ਗਿਆ। ਤੇ ਇਹ ਰੱਦ ਕਿਉਂ ਹੋਇਆ, ਇਸ ਦੀ ਇੱਕ ਵੱਡੀ ਵਜ੍ਹਾ ਹੈਗੀ ਹੈ। ਦਰਅਸਲ ਭਾਰਤ ਦੇ ਜਿਹੜੇ ਦਿੱਗਜ ਖਿਡਾਰੀ ਨੇ, ਉਹਨਾਂ ਦੇ ਵੱਲੋਂ ਪਾਕਿਸਤਾਨ ਦੇ ਨਾਲ ਮੈਚ ਖੇਡਣ ਤੋਂ ਮਨਾ ਕਰ ਦਿੱਤਾ ਗਿਆ, ਜਿਸ ਦੇ ਚੱਲਦੇ ਇਹ ਮੈਚ ਰੱਦ ਕਰ ਦਿੱਤਾ ਗਿਆ। ਤਾਂ ਉਹ ਕਿਹੜੇ ਖਿਡਾਰੀ ਨੇ? ਸਭ ਤੋਂ ਪਹਿਲਾ ਨਾਮ ਹੈ ਹਰਭਜਨ ਸਿੰਘ ਦਾ। ਤਾਂ ਹਰਭਜਨ ਸਿੰਘ ਦੇ ਵੱਲੋਂ ਪਾਕਿਸਤਾਨ ਦੇ ਨਾਲ ਮੈਚ ਖੇਡਣ ਤੋਂ ਮਨਾ ਕੀਤਾ ਗਿਆ। ਇਸ ਤੋਂ ਇਲਾਵਾ ਇਰਫਾਨ ਪਠਾਨ, ਯੂਸਫ ਪਠਾਨ, ਇਸ ਤੋਂ ਇਲਾਵਾ ਬਾਕੀ ਜਿਹੜੇ ਖਿਡਾਰੀ ਨੇ ਸ਼ਿਖਰ ਧਵਨ, ਸੁਰੇਸ਼ ਰੈਨਾ, ਤਾਂ ਇਹ ਉਹ ਖਿਡਾਰੀ ਨੇ ਜਿਨ੍ਹਾਂ ਦੇ ਵੱਲੋਂ ਪਾਕਿਸਤਾਨ ਦੇ ਨਾਲ ਮੈਚ ਖੇਡਣ ਤੋਂ ਮਨਾ ਕੀਤਾ ਗਿਆ। ਤੇ ਅਜਿਹੇ ਦੇ ਵਿੱਚ ਜਿਹੜੇ ਪ੍ਰਬੰਧਕ ਨੇ, ਉਹਨਾਂ ਦੇ ਵੱਲੋਂ ਪੋਸਟ ਵੀ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਖਿਮਾ ਜਾਚਨਾ ਮੰਗੀ ਹੈਗੀ ਆ ਕਿ ਅਸੀਂ ਜਿਹੜੇ ਫੈਨਸ ਨੇ ਉਹਨਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੈਗੇ ਆ, ਪਰ ਇਹ ਮੈਚ ਰੱਦ ਕੀਤਾ ਜਾ ਰਿਹਾ। ਤਾਂ ਦੱਸ ਦਈਏ ਕਿ W C L ਦਾ ਅੱਜ ਅ, ਦੂਸਰਾ ਸੀਜ਼ਨ ਸੀਗਾ ਜਿਹੜਾ ਉਹ ਚੱਲ ਰਿਹਾ ਹੈਗਾ, ਜਿਸ ਦੇ ਵਿੱਚ ਭਾਰਤ, ਪਾਕਿਸਤਾਨ, ਵੈਸਟ ਇੰਡੀਜ਼, ਇਸ ਤੋਂ ਇਲਾਵਾ ਦੱਖਣੀ ਅਫਰੀਕਾ, ਆਸਟ੍ਰੇਲੀਆ ਦੇ ਜਿਹੜੇ ਸਾਬਕਾ ਖਿਡਾਰੀ ਨੇ, ਜਾਣੀ ਕਿ ਜਿਹੜੇ ਪੁਰਾਣੇ ਦਿੱਗਜ ਖਿਡਾਰੀ ਨੇ, ਭਾਵੇਂ ਉਹ ਆਸਟ੍ਰੇਲੀਆ ਦੀ ਗੱਲ ਕਰ ਲਈ ਜਾਵੇ, ਵੈਸਟ ਇੰਡੀਜ਼ ਦੀ ਗੱਲ ਕੀਤੀ ਜਾਵੇ ਜਾਂ ਫਿਰ